ਅੱਜ ਤਕਰੀਬਨ ਇਹ ਪੰਦਰਾਂ ਦਿਨ ਦੀ ਹੋ ਗਈ, ਮੰਨ ਲਓ ਡੱਕੇ ਕਰ ਗਈ ਪੰਜ ਪੰਜ ਛੇ ਛੇ, ਪੰਦਰਾਂ ਦਿਨ ਦੀ ਹੋ ਗਈ। ਬਾਕੀ ਆਏ ਇੱਧਰ ਇਹ ਵੀ ਬਰਾਬਰ ਦਿਨ ਦੀ ਆ, ਇਹਨੇ ਵੀ ਤਕਰੀਬਨ ਪੂਰਾ ਬੂਝਾ ਕਰ ਲਿਆ। ਹੈਗੀ ਬਾਈ ਤਿਹੱਤਰ ਜ਼ੀਰੋ ਇੱਕ ਮੋਟਰ ਪਰ ਆ ਜਿਹੜੀ, ਉਹ ਹੈਗੀ ਆ ਚਾਰ ਸੌ ਅਠਾਹਠ, ਜਿਹੜੀ ਬਹੁਤ ਵਧੀਆ ਹੋਈ ਹੋਈ ਆ ਹਾਲ ਦੀ ਘੜੀ। ਬਾਕੀ ਬਾਈ ਆਪਾਂ ਨੇ ਇੱਕ ਯੂਰੀਆ ਪਾਇਆ ਇਹ 'ਚ, ਇੱਕ ਡਾਏ ਦਾ ਥੈਲਾ, ਇੱਕ ਯੂਰੀਏ ਦਾ, ਤੇ ਉਹ 'ਚ ਕੁਛ ਨਹੀਂ ਪਾਇਆ ਹਜੇ। ਦੂਏ 'ਚ ਦੇਖਾਂਗੇ। ਇੱਕ ਤਾਂ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ ਸਵਾ ਛੇ ਹੋ ਗਏ ਸਵੇਰ ਦੇ। ਬਾਕੀ ਆਏ ਪਏ ਤੇ ਬਾਈ ਇੱਧਰ ਕੱਖ ਵੱਢਣ। ਬਾਕੀ ਆ ਬੁਰਜੀ ਤੇ ਲੱਤਾ ਵਾ ਆਪਣੇ ਕੀਲੇ ਵਾਲਾ ਕੰਮ। ਆ ਬਾਈ ਆਪਣੀ ਇੱਕ ਪੱਕੀ ਵੱਟ ਦੀ, ਇਹ ਜਦ ਤਾਂ ਆਨਲਾਈਨ ਜਦ ਤਾਂ ਰਿਸੀ ਨਹੀਂ ਹੈਗੀ। ਹੁਣ ਇਹਦਾ ਪਾਣੀ ਨਹੀਂ ਕਿਤੇ ਵੀ ਦਿਖਦਾ, ਰਿਸੀ ਜਾਂਦੀ ਹੈ। ਇਹ ਗੜੋਏ ਵਾਲਾ, ਇਹ ਗੜੋਏ ਕੰਮ ਕਰਦੇ ਆ ਇਹ। ਦੇਖਦੇ ਆ ਇਹਦੇ ਪਰ ਬਾਈ ਕਾਗਜ਼ੇ ਲਾਉਣਾ ਪੈਣਾ, ਇਹ ਨਹੀਂ ਗੱਲ ਬਣਨੀ। ਕੱਲ੍ਹ ਮੈਂ ਦੁਬਾਰਾ ਵੀ ਲਿਪੀ ਤੀ ਹਵਿੰਦਰ ਤੇ ਸਾਰੀ ਉਹ ਵੀ ਨਾ ਨਿਕਲੇ ਨਾ ਨਿਕਲੇ, ਪਰ ਹਟਦਾ ਨਹੀਂ ਹੈ, ਗੜੋਏ ਕੱਢੀ ਜਾਂਦੇ ਆ। ਆਹ ਦੇਖੋ ਕਿੱਕਣਾ ਗਲੀਆਂ ਕੱਢਤੀਆਂ ਵਿੱਚ ਨੂੰ। ਬਾਕੀ ਆ ਰਿਸੀ ਜਾਂਦਾ, ਪਤਾ ਲੱਗਦਾ ਨਹੀਂ ਕਿੱਥੇ ਤੇ ਰਿਸਦਾ ਇਹ। ਲਫਾਫਾ ਹੀ ਲਾਉਣੇ ਔਖਾ ਸੌਖਾ ਲਿਆ ਕੇ ਇਹਦੇ ਪਰ ਲਾ ਦੇਣਾ ਆਪਾਂ ਨੇ ਔਖਾ ਸੌਖਾ ਬਾਈ। ਲੱਗੇ ਵੇ ਤਾਂ ਗਿੱਲੇ ਖੇਤ 'ਚ ਨਹੀਂ ਲੱਗਦਾ ਉਹ, ਔਖਾ ਲੱਗਦਾ ਥੋੜ੍ਹਾ ਜਿਹਾ, ਪਰ ਆਪਾਂ ਨੇ ਲਾ ਦੇਣਾ ਇਹ ਔਖਾ ਸੌਖਾ ਕਰਕੇ। ਬਾਕੀ ਆ ਆਪਣੇ ਕੋਲ ਬਚ ਗਿਆ ਤਾਂ ਬਾਈ ਰੌਤਾਂ ਵਾਲਾ ਥੋੜ੍ਹਾ ਜਿਹਾ, ਆਪਾਂ ਨੇ ਉਰੇ ਲਾ ਦਿੱਤਾ। ਤਾਂ ਦੇਖੋ ਐਨ ਸੁੱਕਾ ਪਿਆ, ਕਿਤੇ ਵੀ ਕੋਈ ਗਿੱਲਾ ਨਹੀਂ ਹੈ। ਆਹ ਦੇਖੋ ਗਾਹਾਂ, ਇਹ ਪਹਿਲਾਂ ਨਹੀਂ ਤਾਂ ਇਹੋ ਜਿਹਾ ਕੱਦੂ ਕਰਿਆ ਉਹ ਤੇ ਪੰਜ ਛੇ ਦਿਨ ਤੱਕ ਐਨ ਸੁੱਕਾ ਰਿਹਾ, ਹੁਣ ਰਿਸਣ ਲੱਗ ਗਿਆ, ਗੜੋਏ ਬੜਾਂਗਾ ਕਰਨ ਲੱਗ ਗਏ। ਬਾਕੀ ਬਈ ਲਾਈਟ ਨੇ ਨਜ਼ਾਰਾ ਲਿਆਂਦਾ ਪਿਆ, ਮੋਟਰ ਹੁਣ ਵੀ ਚੱਲਦੀ ਆ ਰੌਤਾਂ ਨੂੰ, ਆਪਣੀ ਸਵੇਰ ਸ਼ਾਮ ਆ ਕੇ ਚਲਾ ਲਈਦੀ ਆ, ਜਦ ਦੇਖ ਵੀ ਮਤਲਬ ਬੱਲੋਂ ਬਲਦਾ ਹੀ ਹੁੰਦਾ। ਬਾਕੀ ਰਹਿ ਗਏ ਥੋੜ੍ਹੇ ਜਿਹੇ ਲੱਦਣੇ ਨੂੰ, ਇੱਥੇ ਲਾਉਣੇ ਆ ਬਾਈ ਆਪਾਂ ਨੇ ਛੱਬੀ, ਉਹ ਲਾਉਂਗੇ ਅੱਜ ਇੱਕ ਹੋ ਗਈ, ਵੀਹ ਤਰੀਕ ਤੱਕ ਲਾਉਂਗੇ। ਵੀਹ ਤਰੀਕ ਤੱਕ ਆਪਾਂ ਨੇ ਆਰਾਮ ਨਾਲ ਚਰੀ ਪਾਉਣੀ ਆ ਚਰੀ।
ਆਪਣੀ ਅੱਜ ਦਸ ਦਿਨ ਦੀ ਹੋ ਗਈ। ਇਹ ਹੈਗੀ ਚਾਰ ਸੌ ਅਠਾਹਠ ਅਠਾਹਠ ਚਾਰ ਸੌ। ਕੀ ਤੁਹਾਨੂੰ ਬਾਈ ਤਿਹੱਤਰ ਜ਼ੀਰੋ ਇੱਕ ਵੀ ਦਿਖਾਉਨੇ ਆ, ਉਹਦਾ ਥੋੜਾ ਜਿਹਾ ਫਰਕ ਆ। ਉਹਦਾ ਫਰਕ ਉਹਦੇ ਕਰਕੇ ਵੀ ਪਿਆ ਪਿਆ ਹੋਊਗਾ, ਮਤਲਬ ਵੀ ਇੱਥੇ ਕਦੇ ਲੱਗੀ ਨਹੀਂ ਹੈ, ਉਹਦਾ ਇਹਦੇ ਨਾਲੋਂ ਜ਼ਿਆਦਾ ਫਰਕ ਆ। ਬਾਕੀ ਆਪਾਂ ਨੇ ਸਗਾਈ ਹੋਈ ਦੀ ਹੈ, ਡਾਏ ਵਾਲੀ ਗਾਦੀ ਹੈ ਜਿਹੜੀ ਇਹ ਉੱਪਰ ਆਉਂਦੀ ਆ।
ਵੀਰ ਨਾ ਪਾਇਆ
ਲਓ ਜੀ, ਇਹ ਤਾਂ ਰੌਤ ਵਾਲਾ ਇੰਜਣ ਹੈ ਪੂਰੀ, ਛੁੱਟ ਗਿਆ ਖੜਾ।
ਹਾਂ, ਮਸੀ ਛੁੱਟਿਆ। ਹੁਣ ਇਹਨੂੰ ਇੱਥੇ ਨਾ ਲਿਆਇਓ, ਲਾ ਨੇੜੇ ਤੇੜੇ ਵੀ ਨਾ ਰੱਖਿਓ ਹੁਣ ਇਹਨੂੰ।
ਨਾ ਨਾ, ਹੁਣ ਕਿਆ ਰੱਖਣਾ ਆ ਬਾਈ।
ਬਸ ਬਸ ਬਸ,
ਇਹਦੀ ਪੁਲੀ ਟੁੱਟ ਗਈ ਚੱਕਣ ਲੱਗੇ ਦੀ।
ਉਹ ਲੈ ਜਾ ਯਾਰ ਇਹਨਾਂ ਨੂੰ, ਤਾਂ ਤਾਂ ਹੋਰ ਪੰਜ ਸੱਤ ਛੱਡ ਤੇ।
ਹਾਂ, ਫਾਈਟ ਚੱਲ ਵੀ ਫਾਈਟ।
ਭੈਣ ਖਾ ਲੈ ਪੰਮੇ ਨੇ ਕੁੱਤੇ ਵਾਲੇ ਨੇ, ਬੜਾ ਸਾਲਾ ਕਿਹੜਾ ਕਾਲਾ ਯਾਰ,
ਕਾਲਾ ਆ ਬੜਾ ਕਿਹੜਾ।
ਸਾਲੇ ਦੇ ਚਿੱਟੇ ਜਿਹੇ ਦੋਏ ਖਾ ਲਏ।
ਹਾਂ,
ਬੜਾ ਜ਼ੋਰ ਆ ਓਏ। ਇਹਨੂੰ ਕਿਹੜਾ ਸਮਾਨ ਖਿਲਾਤਾ ਤੈਂ?
ਕੱਲਾ ਹੀ ਫਿਰਦਾ।
ਇਹਦਾ ਕੱਲੇ ਹੀ ਫਿਰਦਾ ਜੋ ਤਾਂ ਇਸੇ ਵਾਲੀਏ ਦਾ ਹੈ, ਜਿਹੜਾ ਕਬੂਤਰਾਂ ਦੀ ਬਾਜੀ ਦੇ ਕਹਿੰਦੇ ਕੱਲੇ ਹੀ ਫਿਰਦਾ, ਇਹ ਕਹਿੰਦਾ ਕੁੱਤਾ ਕੱਲੇ ਹੀ ਫਿਰਦਾ। ਜਿਹਦੇ ਨਾਲੇ ਹੈ ਮਰਿਆ ਜਾ ਹਾਂਜੀ।
ਹੋਰ ਕੌੜਾ।
ਦੋਏ ਢਾਲੇ, ਉਹ ਕੀਚਰਾਂ ਵਰਗੇ ਪਏ ਦੋਏ।
ਹਾਂ, ਇਹ ਇੰਜਣ ਬਾਈ ਬਹੁਤ ਚਲਾਇਆ ਸੀ।
ਬਹੁਤ ਬਜ਼ੁਰਗ ਆ, ਲਓ ਲੱਤਾਂ।
ਹਾਂ, ਬਹੁਤ ਲਿਖਾ ਤਾ
ਹਾਂ, ਤਾਂ ਕਿਉਂ ਗਿਆ? ਮੈਂ ਕਿਹਾ ਮੰਗਣਾ ਹੁਣ ਨੂੰ ਤਾਂ ਅੱਧੇ ਛਲਾਂਗ ਮਾਰ ਕੇ ਉੱਪਰ ਤੇ ਲੜ ਪਾਣਾ ਤਾਂ ਮੈਂ ਚਲਾਉਣਾ।
ਨਾ। ਕਿਆ ਚੱਲਦੇ ਆ, ਟਾਇਰ ਹਿੱਲਣੇ ਹੀ ਆ।
ਟਾਇਰ ਹਿੱਲਦੇ ਇਹ ਕਦੇ ਬੈਠੇ ਨੇ ਟਰੈਕਟਰ, ਜਿਹੜਾ ਨਿਆਣਾ ਬੈਠਾ ਨਹੀਂ ਹੁੰਦਾ ਉਹ ਡਰਦਾ।
ਹਾਂ ਹਾਂ, ਉਹ ਡਰਦਾ, ਹਿੱਲੀ ਜਾਂਦਾ ਨਾ ਇਹਦੇ ਕਰਕੇ।
ਵੀ ਰਾਜਨ ਕੱਟ ਲਿਆ ਇਹਦੇ ਨਾਲ ਪਾਉਣਾ ਬਾਬੇ, ਇਹਦੇ ਨਾਲ ਪਾ ਕੇ ਨਾ ਵੀਰ ਨੇ ਇਹਦੇ ਨਾਲ ਲਾਉਣਾ ਤਾਂ ਫਿਰ ਇਹਨੇ ਅੱਗੇ ਨੂੰ ਨਹੀਂ ਜਾਣਾ। ਇੱਥੇ ਦੇ ਵੀਰ ਨਾਲ ਪਾ ਕੇ ਇਹਦੇ ਨਾਲ ਕਰ ਦੇਣਾ ਤਾਂ ਇਹਨੇ ਨਾ ਅੱਗੇ ਜਾਣਾ।
ਬਾਕੀ ਬਾਈ ਆਹ ਆਪਣੀ ਜੀਰੀ, ਜੀਰੀ ਨੂੰ ਹੋ ਗਏ ਉੱਨੀ ਨੂੰ ਲਾਈ ਤੀ, ਇੱਕ ਹੋ ਗਈ, ਗਿਆਰਾਂ ਬਾਰਾਂ ਦਿਨ ਹੋ ਗਏ। ਹਜੇ ਡਾਇਆ ਹੀ ਪਾਇਆ, ਯੂਰੀਆ ਪਾਉਣਾ ਆਪਾਂ ਨੇ। ਬਹੁਤ ਵਧੀਆ ਖੜੀ ਆ, ਜਿੰਨੀ ਕਹਿ ਦੋ ਤਿੰਨ ਤਿੰਨ ਡੱਕੇ ਹੋ ਗਏ।
ਤਾਂ ਹੁਣ ਕਿਹੜੇ ਲੋੜ ਆ, ਜਾਂ ਹੱਡ ਗੋਡੇ ਬੁੜੇ ਹੋ ਗਏ, ਹੁਣ ਛੱਡਤਾ ਵਿਚਾਰਾ ਤੋੜ ਕੇ।
ਉਹ ਨਹੀਂ, ਹੁਣ ਕੰਮ ਵੀ ਕਿਆ ਹੋਣੀ ਆ। ਆ
ਰੱਖ ਦੇ, ਲੱਭ ਲੋ ਕੁਆੜੀ।
ਲੈ ਜਾ ਅੱਡ ਗੋਡੇ ਸਾਰੇ ਹੀ, ਲੈ ਫੜ। ਲਓ ਜੀ, ਮਿਲੋ ਪੂਰੀ ਨੂੰ।
ਸਤਿ ਸ੍ਰੀ ਅਕਾਲ ਜੀ।
ਪੂਰੀ ਹੋ ਗਿਆ ਵਿਹਲਾ ਫਿਰ?
ਨਾ ਨਾ ਨਾ, ਮੇਰੇ ਤਾਂ ਇੱਕ ਦਿਹਾੜੀ 'ਚ ਇੱਕ ਕਿੱਲਾ ਲਾਉਂਦੇ ਮਸੀਂ ਇਹ।
ਨਾ ਠੀਕ ਆ, ਨੀਚੋਂ ਵਾਲੇ ਆ।
ਹਾਂ, ਨੀਚੋਂ ਨਾਲ ਚੱਲਦੇ, ਕੋਈ ਕਾਹਲੀ ਨਹੀਂ ਕਰਦੇ।
ਹਾਂ
ਇੰਨੇ ਦੇਖ ਕੇ ਕਹਿੰਦੇ ਆ ਕਿੱਲਾ ਅਸੀਂ ਇਲਾਜ ਲਾ ਦੇਣਾ, ਉਹਦਾ ਕੱਦੂ ਕਰਦੇ।
ਹੂੰ, ਆ ਤਾਂ ਲਾਤੇ ਨਾ।
ਮੈਂ ਠੀਕ ਆ। ਆਹ ਲਾਤ।
ਇਹ ਛੱਬੀ ਆ ਨਾ?
ਇਹ ਛੱਬੀ ਆ, ਸਾਰੇ ਛੱਬੀ ਆ ਮੇਰੇ।
ਛੱਬੀ ਆ ਬਾਈ। ਆ ਉਹ ਖੜੀ ਆ ਬਾਕੀ ਪੂਰੀ ਵਾਲੀ ਪਨੀਰੀ, ਉਹ ਥੋੜੀ ਜਿਹੀ ਹੋ ਗਈ ਹੈ, ਉਹਦੇ ਗੰਨਾ ਤਾਂ ਡੀਲੇ ਨੇ ਨਹੀਂ ਆਈ ਗਈ ਦਿੱਤੀ।
ਖਰਾਬ ਹੋ ਗਈ। ਹੂੰ, ਨਹੀਂ ਹੁਣ ਨੂੰ ਨਹੀਂ ਹੁਣ ਨੂੰ ਤਾਂ ਕੱਦੀ।
ਊਂ ਤਾਂ ਪੂਰੀ ਪਨੀਰੀ ਸਾ- ਵਧੀਆ ਹੋਈ ਹੋਈ ਆ।
ਹਾਂ, ਮਾਰਤਾ ਡੀਲਾ ਤਾਂ ਐ ਤਾਂ ਮਾਰਤਾ ਦੋ ਤਿੰਨ ਕਰਤੀਆਂ ਇਹਦੇ।
ਹਾਂ। ਅੱਛਾ।
ਹਾਂ, ਡੀਲਾ ਤਾਂ ਹੁਣ ਮਾਰਤਾ, ਡੀਲਾ ਦਿਖਦਾ ਨਹੀਂ ਹੈਗਾ, ਪਹਿਲਾਂ ਬਥੇਰਾ ਚਮਕਦਾ ਤਾ।
ਅੱਛਾ, ਮੈਂ ਵੀ ਚਲਾਈ ਆ ਬੱਦਲ ਨੂੰ ਦੇਖ ਦੇਖ ਕੇ ਹੁਣ।
ਅੱਛਾ।
ਮੈਂ ਭਰਦੀ ਆ, ਉਹ ਕੱਖ ਵੀ ਨੀ ਸਾਂਭ ਹੋਣਾ ਫਿਰ ਗੰਨੇ ਵਾਲੇ ਖੇਤ ਆ।
ਆਈ ਹਾਂ, ਇਹਦਾ ਬਾਈ ਗੰਨੇ ਵਾਲਾ ਇਹਦਾ ਡੀਲਾ ਜਦੇ ਉੱਠ ਖੜਦਾ।
ਹਾਂ, ਡੀਲਾ ਜਦੇ ਪਤਾ ਲੱਗਦਾ ਜਦ ਉਹਨੇ।
ਇੱਕ ਦਿਨ ਦੀ ਧੁੱਪਾਂ ਲੱਗੀ ਨਹੀਂ, ਦੂਏ ਦਿਨ ਐ ਸਰ ਕੱਢੀ ਖੜਾ ਹੋਊਗਾ।
ਹਾਂ, ਜਿਹੜੇ ਸਿਰ ਜਾ ਕੱਢ ਲੈਂਦਾ ਇਹ।
ਹਾਂ, ਇਹ ਸਾਲਾ ਪੈਰਾਂ 'ਚ ਵੀ ਸੂਲਾ ਮੰਗਣਾ ਚੁੱਭਦਾ, ਤਿੱਖਾ ਹੁੰਦਾ।
ਹਾਂ, ਇਹਦਾ ਨਾਲੇ ਹੋਰ ਆ ਪੂਰੀ, ਇਹਦਾ ਜੜ ਤੇ ਕੱਢਣਾ ਪੈਂਦਾ।
ਹੈਂ। ਇਹਦਾ ਜੜ ਤੇ ਇੰਨੀ ਗੱਠ ਗੱਠ ਕੱਢਣੀ ਪੈਂਦੀ ਹੈ।
ਧਾਨਾਂ 'ਚ ਨਿਕਲਦਾ ਨਹੀਂ ਹੈ। ਹਾਂ, ਧਾਨਾਂ 'ਚ ਨਹੀਂ ਲੋਟ ਆਉਂਦਾ ਇਹ।
ਇੱਕ ਇਹਦੀ ਲਹਿ ਦੀ ਦਵਾਈ ਆਉਂਦੀ ਡੀਲੇ ਵਾਲੀ, ਇਹ ਇੱਕ ਡੀਲਾ।
ਹਾਂ, ਇੱਕ ਉਹ ਅੱਗੇ ਸਾਡੇ ਹੋ ਗਿਆ ਭਾਈ ਪੂਰੀ, ਅਸੀਂ ਕੱਢ ਲਿਆ ਕਰੀ, ਲੈ ਨਿਕਲ ਗਿਆ।
ਹਾਂ ਹਾਂ,
ਜੇ ਖੇਤ ਤੇ ਬਾਹਰ ਨਿਕਲ ਜੇ ਕਰੀ, ਸਾਲਾ ਫੇਰ ਚੌਂਕੇ ਕਰੇ ਵਿੱਚ।
ਫੇਰ ਉੱਕਣੀ ਹੋ ਜਾਂਦਾ।
ਆਹ ਸੀਨ ਹੋ ਜਾਂਦਾ ਇਹਦਾ ਕੋਲ ਤੇ।
ਆ ਸਾਡੇ ਆ ਇੱਥੇ ਬੀਗੇ ਜੀ ਜੋ ਗੰਨਾ ਦੇ ਇੱਥੇ ਮੁੱਕਦੇ ਹੀ ਨਹੀਂ।
ਇਹ ਕੋਲ ਤੇ ਨਹੀਂ ਦਿਖਦਾ ਹੈਗਾ, ਦੂਰ ਤੋਂ ਹੀ ਦਿਖਦਾ ਇਹ।
ਮੈਂ ਕੋਲ ਤੇ ਨਹੀਂ ਦਿੰਦਾ। ਆ ਡੌਲ ਦੀ ਲਾ ਹੁਣ ਸਾਫ ਪਈ ਆ ਉਹ ਪਰਲੀ, ਬਾ ਹੌਲੀ ਹੌਲੀ ਸਾਰੀ ਭਰ ਜਾਣੀ ਆ।
ਹਾਂ। ਹੋਰ ਉਹ ਯਾਰ ਮੈਂ ਵੀ ਉੱਤੇ ਪੂਰੀ ਉਹ ਕਰਿਆ ਏ, ਜਿਹੜੀ ਚਰੀ ਵਾਲੀ ਤੀ, ਹਾਰ ਕੇ ਕਾਗਜ਼ੇ ਪਾਇਆ ਹੁਣ ਕੱਦੂ ਹੋਈ।
ਹਾਂ, ਕਾਗਜ਼ ਲਾਇਆ ਆਈ ਦੇ ਪਰ ਮੈਂ ਸਾਲਾ ਕਾਗਜ਼ ਪਾ ਦੇਣਾ ਉਹ ਉੱਥੇ ਤੱਕ।
ਆ ਦੇਖ ਕੇ ਜਾਣਾ ਨਿਉਲੇ ਨੇ ਫਿਰ ਦੂਏ ਜਣੇ ਫੇਰ ਕੱਢ ਦੇਣੀ ਹੈਂ, ਦੂਏ ਦਿਨ ਫੇਰ ਚਰੀ ਵਾਲਾ ਭਰਿਆ ਹੋਇਆ।
ਹਾਂ, ਉਧਰ ਤਾਂ ਮੈਂ ਘੁਮਾਤਾ ਤਾ ਏ, ਉਹ ਡਬਲੇ ਘੁਮਾਤਾ ਮੈਂ।
ਅੱਛਾ, ਨਾ ਚਾਹੀਦਾ ਬਾਈ ਕਾਗਜ਼, ਇੱਕ ਵਾਰ ਖਰਚਾ ਆਉਂਦਾ। ਮੈਂ ਦੇਖ ਲਿਆ ਵੀ ਕਿੱਲੇ ਦੀ ਇੱਕ ਵੱਟ ਹੁੰਦੀ ਆ, ਉਹਦੇ ਪਰ ਤੈਂ ਜੇ ਤਿੰਨ ਫੁੱਟ ਦਾ ਪਾਉਣਾ ਹੈ, ਕੱਲ ਮੈਂ ਹਿਸਾਬ ਕੱਢਿਆ ਵੀ ਇੱਕ ਸੌ ਡੇਢ ਸੌ ਰੁਪਏ ਦਾ ਖਰਚਾ ਹੈ।
ਹਾਂ ਹਾਂ ਹਾਂ, ਨਹੀਂ ਤੈਨੂੰ ਮੈਂ ਦੱਸਦਾ, ਇੱਕ ਦੋ ਦੋ ਵੱਟਾਂ ਦੀਆਂ ਇਹ ਇਹ ਮੇਰਾ ਪੂਰਾ ਤਿੰਨ ਸੌ ਦਾ ਖਰਚਾ ਆ ਗਿਆ।
ਤਿੰਨ ਛੇ। ਹਾਂ। ਹੂੰ। ਅੱਛਾ, ਦੋ ਵੱਟਾਂ ਪਰ।
ਹਾਂ, ਪਰ ਮੈਂ ਵਧੀਆ ਲਿਆਂਦਾ ਕਾਗਜ਼, ਇਹ ਚਿੱਟਾ ਲਿਆਂਦਾ।
ਮੈਂ ਵੀ ਚਿੱਟਾ ਲਿਆਇਆ ਹੁਣ। ਡੇਢ ਸੌ ਹੋ ਛੇ ਸੌ ਹੋ ਗਿਆ ਜੇ ਤਾਂ ਕਿੱਲੇ ਦੇ ਸਾਰੇ ਪਾਸੇ ਘੁਮਾਉਣਾ। ਛੇ ਸੌ ਰੁਪਏ ਦਾ ਖਰਚਾ ਏ।
ਹਾਂ, ਫੇਰ ਹਾਂ,
ਇੰਨੀ ਕੁ ਤਾਂ ਆਪਣੀ ਦਵਾਈ ਯਾਰ, ਲੇਬਰ ਵੀ ਲੱਗ ਜਾਂਦੀ ਆ।
ਲੇਬਰ ਵੀ ਲੱਗ ਜਾਂਦੀ ਆ।
ਹਾਂ।
ਹੁਣ ਇਹਦੇ ਪਰ ਆਏ ਨਾ ਤਾਂ ਤੈਨੂੰ ਸਪਰੇਅ ਕਰਨੀ ਦੀ ਲੋੜ ਆ, ਨਾ ਤੈਨੂੰ ਗੇੜਾ ਮਾਰਨ ਦੀ ਲੋੜ ਆ, ਸਾਫ਼ ਪਿਆ ਦੇਖ।
ਹਾਂ, ਇੱਕ ਹੋਰ ਆ ਪੂਰੀ, ਪਿੱਛੇ ਮੈਂ ਕਾਗਜ਼ ਪਾਇਆ ਹੋਇਆ ਗੰਨੇ ਵਾਲੀ ਵੱਟ ਪਰ, ਕਿੰਨਾ ਪਾਣੀ ਚੱਲਿਆ ਪਿਛਲੀ ਵਾਰ, ਉੱਪਰ ਨੂੰ ਜਾਈ ਗਿਆ, ਵੱਟ ਨਹੀਂ ਟੁੱਟੀ ਹੈ।
ਹਾਂ ਹਾਂ, ਆਹ ਵੀ ਮੇਰੇ ਤਾਂ ਹੀ ਬਚ ਗਈਆਂ, ਆਹ ਵੀ ਦੋ ਤਾਂ ਹੀ ਬਚ ਗਈਆਂ।
ਹਾਂ, ਇਹ ਨਾ ਸਾਂਭਦੀ ਆ ਮਤਲਬ ਪਾਣੀ ਨੂੰ, ਪਾਣੀ ਪਾਣੀ ਥੱਲੇ ਲੱਗਦਾ ਹੀ ਨਹੀਂ ਹੈਗਾ।
ਇਹ ਨੀ। ਹਾਂ, ਹੁਣ ਉਹਨਾਂ ਨੇ ਵੀ ਦੇਖੋ, ਰੱਬੀ ਨੇ ਵੀ ਸਾਰੇ ਲਾਤੀ ਮੀਤਰਾਂ ਨੇ
ਹਾਂ, ਉਹ ਤੋਂ ਐ ਚਿੱਟਾ ਹੀ ਚਿੱਟਾ ਕਰਿਆ ਪਿਆ ਉਹਨਾਂ ਨੇ ਉਧਰ।
ਕੱਦੂ ਕਰਤਾ, ਪਰ ਉਹ ਲਿਫਾਫਾ ਲਾਤਾ।
ਉਹ ਬਾਈ ਚਾਹੀਦਾ ਹੀ ਆ ਉਹਦੇ ਕੱਖ, ਦੂਏ ਦਿਨ ਕੱਖ ਹੋ ਜਾਂਦਾ ਏ, ਕੱਖ ਨਹੀਂ ਸਾਂਭ ਹੁੰਦਾ।
ਕੱਖ ਹੋ ਜਾਂਦਾ ਹੈ, ਕੱਖ ਦਾ ਔਖਾ।
ਹਾਂ, ਬਾਕੀ ਪੂਰੀ ਕੁੱਪ ਪੁਰਾਣਾ ਕਿ ਹੁਣ ਵਾਲਾ ਏ?
ਇਹ ਪੁਰਾਣਾ ਏ, ਆਹ ਨਵਾਂ।
ਆ ਨਵਾਂ ਹੈ। ਚੱਲ ਵਧੀਆ।
ਇਹ ਪੁਰਾਣੇ 'ਚ ਵੀ ਘੱਟੋ ਘੱਟ ਬਾਰਾਂ ਤੇਰਾਂ ਟਰਾਲੀਆਂ ਪਈਆਂ ਵੀਆਂ, ਜਦੋਂ ਭਈਆਂ ਨੇ ਤਵਾਈ ਬਹੁਤ ਕਰੀ ਤੀ।
ਮੈਂ ਕਹਿੰਦਾ ਇਹ ਲਿਆ ਕੇ ਤਰਪਾਲ ਤਰਪੂਲ ਪਾ ਦੋ ਬਰਸਾਤ ਚ, ਕਹੇ ਵਾਢਾ ਹੀ ਲਾ ਲੈਣਾ।
ਇਹਦੇ ਪਰ ਵਾਢਾ ਹੀ ਲਾ ਦੇਣਾ ਬਸ ਹੁਣ, ਇਹਨੇ ਥੋੜੀ ਰਹਿੰਦੀ ਅੰਦਰ ਤੂੜੀ।
ਅੱਛਾ, ਵਾਢਾ ਲਾ ਲਓ, ਨਹੀਂ ਤਰਪਾਲ ਪਾ ਕੇ ਪਾਸੇ ਕਰੋ।
ਹਾਂ ਹਾਂ, ਉਹ ਤਾਂ ਇਹਨੇ ਬੇਲਾਂ ਚੜਾਤੇ ਸਮ ਕਦੇ, ਹੁਣ ਪਾਣੀ ਇਹਦੇ ਮੈਂ ਜ਼ਿਆਦਾ ਪੈਣਾ, ਬੇਲਾਂ ਕਰਕੇ ਪਾਣੀ ਜ਼ਿਆਦਾ ਪੈਣਾ।
ਹਾਂ, ਅੱਗੇ ਪਾਣੀ ਦਿਖ ਵੀ ਜਾਂਦਾ, ਹੁਣ ਦਿਖਣਾ ਵੀ ਨਹੀਂ।
ਹਾਂ, ਹੁਣ ਦੇਖਣਾ ਵੀ ਨਹੀਂ, ਉਹ ਪਹਿਲਾਂ ਗਿਰ ਜਾਂਦਾ ਤਾਂ ਹੁਣ ਉਹਨੇ ਖੜ ਕੇ ਆਉਣਾ ਪਾਣੀ ਨੇ।
ਹਾਂ, ਇਹ ਤਾਂ ਹੈ। ਹੁਣ ਤਾਂ ਮੈਂ ਕਹਿੰਦਾ ਪਿੰਡ ਦੇ ਲੈ ਕੇ ਉਰੇ ਤੱਕ ਤੁਹਾਡਾ ਹੀ ਕੋਪਾ ਯਾਰ, ਹਨਾ?
ਸਾਡੇ ਹੋ ਬਸ, ਬਾਕੀ ਤਾਂ ਸਾਰਿਆਂ ਨੇ ਉਹ ਲਾ ਛੱਡ ਛੁੱਡ ਪਾ ਲੈ।
ਬਾਕੀ ਤਾਂ ਅੰਦਰੇ ਜਾਂਦੀ ਸਾਰਿਆਂ ਦੇ।
ਹੂੰ ਹੂੰ
ਅੱਗੇ ਲਾਇਆ ਕਰਦੇ ਤੇ ਕੋਪ ਬਾਈ ਲਿਆਓ ਤਾਰ।
ਹਾਂ ਹਾਂ,
ਹੁਣ ਤਾਂ ਬਸ ਪੂਰੀ ਨਾਲ ਦਾ ਹੀ ਰਹਿ ਗਿਆ, ਪੂਰੀ ਨਾਲ ਦਾ ਵੀ ਆਏ ਅੰਦਰ ਭਰ ਜਾਂਦਾ ਏ।
ਹੂੰ, ਡੰਗਰ ਜ਼ਿਆਦਾ।
ਡੰਗਰ ਡੁੰਗਰ ਤੁਹਾਡੇ ਕੋਲ ਜ਼ਿਆਦਾ ਏ। ਹੁਣ ਹਰੇਕ ਕੋਲੇ ਨੋਰਮਲ ਡੰਗਰ ਆ।
ਹੂੰ।
ਪੂਰੇ ਪੂਰੇ ਦਸ ਬਾਰਾਂ ਡੰਗਰ ਆ।
ਦਸ ਬਾਰਾਂ ਡੰਗਰ ਆ।
ਧੁੱਪ ਦੇ ਲੱਗੇ ਜੀ ਨਿਕਲੀ ਆ।
ਧੁੱਪਾਂ ਦਾ ਬਸ ਆਊਗਾ ਬੱਦਲ ਤਾਂ, ਜਿਹੜੀ ਮਿੰਨੀ ਮਿੰਨੀ ਜੀ ਚੱਲਦੀ ਆ ਨਾ ਧੁੱਪ, ਹੁਣ ਨੱਕੇ ਤੋੜਨੇ ਵਾਲਾ ਆਉਣਾ ਦੇਖੀ।
ਹੂੰ
ਹਾਂ
ਉਹ ਨਹੀਂ ਪੂਰੀ, ਜਿਹੜੇ ਦੋ ਮੀਂਹ ਪਏ ਆ ਇਹ ਸਭ ਤੇ ਲੋਟ ਪਏ ਆ।
ਹਾਂ, ਇਹ ਹਿਸਾਬ ਜਿਹਦੇ ਪਏ।
ਹਾਂ, ਇਹ ਮਤਲਬ ਮੀਂਹ ਮੀਂਹਾਂ 'ਚ ਵੀ ਆ ਗਿਆ, ਸਭ ਪਾਸੇ ਆ ਗਿਆ ਇਹ।
ਹਾਂ ਹਾਂ, ਉਹ ਰੇਡੂ ਵੀ ਆ ਗਿਆ, ਉਹ ਰੇਡੀਓ।
ਹੈਂ, ਉਹ ਉਹਦੇ ਉਹਨਾਂ ਨੇ ਲੱਗੇ ਹੋਏ ਰੇਹ ਪਾਉਣ। ਇਹ ਪਹਿਲਾਂ ਰੇਹ ਲੱਗੇ ਹੋਏ ਪਾਉਣ।
ਇਹ ਪਹਿਲਾਂ
ਅੱਛਾ,
ਸਰਵੀ ਦਾ ਡਲਿਆ ਮਣਾ ਸੱਟਣ ਲੱਗਿਆ ਵਾ ਉਹਦੇ।
ਨਾ ਨਾ, ਇਹ ਪੈ ਗਿਆ ਹੁਣ, ਜਿਹੜਾ ਬਚ ਗਿਆ ਉਹ ਲੱਗਿਆ ਹੋਇਆ ਹਟਣ।
ਲਾਗ ਲਾਗ।
ਚੱਲ ਵਧੀਆ। ਆਹ ਕਿਹੜਾ ਬੀਜ ਆ ਪੂਰੀ?
ਇਹ ਇਹ ਉੱਨੀ,
ਇਹ ਮੈਨੂੰ ਇੰਨੋ ਛੱਡਿਆ ਵਾ ਲੱਗਦਾ।
ਇਹ ਇੱਕ ਨਹੀਂ ਪੱਛੇ ਪੁੱਛੇ ਜੰਮੇ ਹੋਏ ਆ।
ਅੱਛਾ, ਪੂਰੀ ਲਵਾਈ ਬਹੁਤ ਟੌਪ ਦੀ ਕਰੀ ਹੋਈ ਆ।
ਉੱਨੀ ਆ ਦੇਖ ਲੈ। ਹਾਂ, ਇਹਦੇ ਚ ਤਾਂ ਬਸ ਇੱਕ ਦੋ ਕੁ ਥੈਲੇ ਪਾ ਪਾ ਦੇ ਯੂਰੀਏ ਤੇ, ਲੋੜ ਨੀ ਤੈਨੂੰ ਕੋਲ ਆਉਣੇ ਦੀ, ਜਿੰਨਾ ਮਰਜ਼ੀ ਕੱਖ ਖੜਾ ਹੋਵੇ।
ਬਿੰਨੇ ਹੀ ਪੈ ਗਿਆ। ਦੇਖੋ ਜੀ, ਪੂਰੀ ਨੇ ਸਾਤੇ ਬਾਅਦ ਲਾਈ ਆ, ਇਹਨੇ ਪਹਿਲਾਂ ਮਸ਼ੀਨ ਚਲਾ ਦੇਣੀ ਹੈ ਪੂਰੀ, ਪਹਿਲਾਂ ਹੀ ਚਲਾ ਦੇਣੀ।
ਹਾਂ, ਪਹਿਲੇ ਹੀ ਚੱਲ ਪੈਣਾ ਕੰਮ।
ਇੱਕ ਸੌ ਦਸ ਤਾਂ ਬਹੁਤ ਲੰਬਾ ਟਾਈਮ ਲੈਂਦੀ। ਇੱਕ ਸੌ ਦਸ ਬੀਜੀ ਤੀ।
ਇਹ ਪਹਿਲਾਂ ਨਹੀਂ ਨਹੀਂ ਇਕੱਤੀ ਦੀ, ਇੱਕ ਚੌਂਤੀ ਦੀ,
ਹਾਂ ਹਾਂ, ਇਕੱਤੀ ਦਾ ਕਿਆ ਹਿਸਾਬ ਕਿਤਾਬ ਪੂਰੀ ਵਧੀਆ।
ਇੱਕ ਸੌ ਇਕੱਤੀ ਪਤਾ ਨਹੀਂ ਬੰਟੀ ਨੇ ਲਿਆ ਕੇ ਬੀਜਤੀ।
ਅੱਛਾ, ਮੈਂ ਪਹਿਲਾਂ ਮੈਨੂੰ ਬਾਈ ਪੁੱਛਦਾ ਤਾਂ, ਮੈਂ ਬਾਈ ਯਾਰ ਸਾਡੇ ਤਾਂ ਇੱਕ ਸਾਹਿਬਜੋਤ ਨੇ ਬੀਜੀ ਤੀ, ਇੱਕ ਮੈਂ ਕਿਹਾ ਭੂਰੀ ਨੇ ਬੀਜੀ ਆ।
ਹਾਂ ਹਾਂ ਹਾਂ, ਇਹ ਇਕੱਤੀ ਬੀਜੀ ਦੀ, ਇਕੱਤੀ ਪਹਿਲੀ ਵਾਰ ਬੀਜੀ ਦੀ।
ਮੈਂ ਸਾਨੂੰ ਇਹਦਾ ਸਾਨੂੰ ਇਹਦੀ ਇੰਨੀ ਜੱਜਮੈਂਟ ਨਹੀਂ ਹੈ।
ਹਾਂ, ਸੁਪਰੀਮ ਮੈਂ ਬੀਜੀ, ਸੁਪਰੀਮ ਤੇ ਬਾਅਦ ਉਹਨੇ ਹੱਥ ਖੜੇ ਕਰਾਉਂਦੀ ਆ, ਉਹ ਤਾਂ ਭੈਣ ਚੋ ਨੇਰੀ ਠਾਲਦੀ ਜਾਂ ਟਰਾਲੇ 'ਚ ਪੈਂਦੀ ਆ।
ਅੱਛਾ ਅੱਛਾ,
ਉਹ ਸਾਰਿਆਂ ਨਾਲੋਂ ਵਧੀਆ ਬੀਜ ਆ।
ਯਾਰ ਹੁਣ ਜੇ ਪੂਰੀ ਦੇਖਿਆ ਜਾਵੇ ਜਿਹੜੀ ਪੂਛ ਆ ਇੱਕ ਸੌ ਦਸ ਆ, ਨੌ ਬਦਲ ਬਦਲ ਕੇ ਦਈ ਜਾਂਦੇ ਆ ਇਹ।
ਹਾਂ, ਉਹੀ ਕੁਛ ਆ, ਨੌ ਬਦਲ ਕੇ ਦੇ ਦਿੱਤਾ।
ਹੁਣ ਕੱਦੀ ਲੱਗ ਗਈ ਸਭ ਤੋਂ ਪਹਿਲਾਂ ਦੀ।
ਪਰ ਇਹਦਾ ਆਇਆ ਹੁਣ ਇਹਨੂੰ ਬਿਮਾਰੀ ਨਹੀਂ ਪੈਂਦੀ ਸੁਪਰੀਮ ਨੂੰ।
ਅੱਛਾ, ਉਹ ਪੂਰੀ ਤੈਨੂੰ ਦੱਸਾਂ, ਜਿਹਦਾ ਨਾ ਸਾਲਾ ਜ਼ਿਆਦਾ ਹੋ ਜਾਂਦਾ ਆਹ ਪਰਾਲਖਾਨਾ, ਉਹਨੂੰ ਬਿਮਾਰੀ ਆਪਣੇ ਆਪੇ ਪੈ ਜਾਂਦੀ ਹੈ।
ਪਰਾਲਖਾਨਾ ਬਹੁਤ ਆ ਇਹਦੇ ਮਾ, ਪਰਾਲਖਾਨਾ ਬਹੁਤ ਆ।
ਬਸ ਫਿਰ ਦੇਖ ਲਈ ਤਾਂ ਪਿਛਲੀ ਵਾਰ ਤਾਂ ਇੱਕ ਸੌ ਦਸ ਦੀ ਤੇਰੇ।
ਦਸੇ ਦੀ ਮੇਰੇ ਆ ਤਿੰਨੇ ਕਿੱਲਿਆਂ ਦੀ ਦਸ ਦੀ।
ਹਾਂ, ਝਾੜ ਵਧੀਆ ਰਿਹਾ।
ਝਾੜ ਵਧੀਆ, ਪੈਂਤੀ ਛੱਤੀ ਕੁਇੰਟਲ ਨਿਕਲਿਆ ਜੀ।
ਅਸੀਂ ਤਾਂ ਬਾਈ ਦੂਈ ਲਾਈਏ, ਇੱਕ ਚਾਰ ਸੌ ਅਠਾਹਠ, ਇੱਕ ਤਿਹੱਤਰ ਜ਼ੀਰੋ।
ਇਹ ਕਾਲੇ ਦੇ ਚਾਰ ਸੌ ਅਠਾਹਠ ਕਹਿੰਦੇ, ਪਤਾ ਨਹੀਂ ਕਿਆ ਹੋ ਗਿਆ ਵੀ।
ਉਹ ਬਾਈ ਯਾਰ ਪਤਾ ਨਹੀਂ ਹੁਣ ਕਿਆ ਕਿਆ ਸਹਿਲੀ ਹੈ।
ਹੂੰ ਹਾਂ ਹਾਂ ਹਾਂ, ਸਾਰੇ ਸਾਰੇ ਇੱਕ ਨਹੀਂ ਆ।
ਬੂਝੇ ਸੁੱਕੇ ਉਹ ਨਹੀਂ ਹੈਗੇ, ਜਿਕਣਾ ਨੀਵੇਂ ਨਹੀਂ ਹੈਗੇ, ਉਹ ਚਿੱਟੇ ਚਿੱਟੇ ਜਿਹੇ ਹੋਏ ਹੋਏ ਆ। ਮੈਂ ਦੇਖ ਕੇ ਆਇਆ ਤਾ, ਹੈ ਇੱਕ ਜਗ੍ਹਾ ਹੀ ਆ।
ਅੱਛਾ,
ਹਾਂ, ਜਿਕਣਾ ਪਨੀਰੀ ਹੁੰਦੀ ਆ।
ਤੂੜੀ ਤਾੜੀ ਵਾਲਾ ਗਾਰਾ ਤਾਂ ਨਹੀਂ ਤਾ?
ਨਾ ਨਾ, ਤੂੜੀ ਤਾੜੀ ਵਾਲਾ ਤਾਂ ਕਿਆ ਹੋਣਾ ਉੱਥੇ।
ਮਾਂਜੇ ਖੇਤ 'ਚ ਤੂੜੀ ਵਾਲਾ ਗਾਰਾ ਹੋਵੇ ਫਿਰ ਵੀ ਹੋ ਜਾਂਦਾ।
ਇਹਨੇ ਤਾਂ ਸਾਰੀ ਉਹ ਤੇ ਵਢਾਈ ਤੀ ਆਪਣੀ ਮਸ਼ੀਨ ਵਾਲੀ ਉਹ ਆ, ਉਹਦਾ ਤਾਂ ਕੋਈ ਰੋਲ ਹੀ ਨਹੀਂ ਹੈ।
ਅੱਛਾ, ਮਸ਼ੀਨ ਵਾਲੀ।
ਬਾਕੀ ਪਤਾ ਵੀ ਨਹੀਂ ਲੱਗਦਾ ਭਾਈ।
ਹੂੰ,
ਪਿਛਲੀ ਵਾਰ ਕਹਿਣ ਲੱਗੇ ਤੇ ਵੀ ਜੜ ਚ ਸੁੰਡੀ ਆ, ਸਭ ਬਚ ਗਿਆ ਪਿਛਲੀ ਵਾਰ।
ਆਹੋ ਆਹੋ, ਉਹ ਕਈ ਕਹਿੰਦੇ ਸਿਉਂਖ ਜਾਏ, ਜਿੰਨੀ ਦੇਰ ਪਾਣੀ ਆ ਖੇਤ 'ਚ ਸਿਉਂਖ ਨਹੀਂ ਆਉਂਦੀ।
ਮੈਂ ਪੂਰੀ ਇਹ ਸਿਉਂਕ ਵਾਲੀ ਪਾਵਾਂ, ਮੈਨੂੰ ਕੱਲ ਬਾਈ ਦਾ ਹੀ ਫੋਨ ਆਇਆ ਤਾ।
ਹਾਂ, ਗੰਨੇ ਵਾਲਾ ਖੇਤ ਆ,
ਨਾ ਨਾ, ਇਹ 'ਚ ਤਾਂ ਧਾਨ ਨਹੀਂ ਲੱਗੇ ਕਦੇ। ਕਹਿੰਦਾ ਇਹ 'ਚ ਸਿਉਂਕ ਵਾਲੀ ਪਾ।
ਆਹੋ ਪਾਉਣੀ ਪੈਣੀ ਆ।
ਹਾਂ, ਕਹਿੰਦਾ ਤੈਨੂੰ ਜਦੇ ਪਤਾ ਲੱਗਣਾ ਨਹੀਂ।
ਹਾਂ, ਆਹੋ, ਇਹਦੇ 'ਚ ਕਿਹੜੇ ਕਦੇ ਲੱਗੇ ਆ।
ਮੈਂ ਚੱਲ ਕੋਈ ਨਹੀਂ, ਪਾ ਦਿੰਦੇ ਆ।
ਹੁਣ ਤਾਂ ਪਾਣੀ ਉੱਪਰ ਆ ਇੰਨੇ ਦਾ ਇੰਨਾ, ਹੇਠਾਂ ਤਾਂ ਸਿਉਂਕੇ ਆ।
ਹੂੰ ਬਹੁਤ। ਹਾਂ ਬਸ, ਉਹ ਬਾਈ ਕੱਦੂ ਕਰਿਆ ਸੀ ਉਦਣ, ਸਾਨੂੰ ਪਤਾ।
ਹਾਂ।
ਅੱਜ ਤਕਰੀਬਨ ਇਹ ਪੰਦਰਾਂ ਦਿਨ ਦੀ ਹੋ ਗਈ।
ਮੰਨ ਲਓ ਡੱਕੇ ਕਰ ਗਈ ਪੰਜ ਪੰਜ ਛੇ ਛੇ, ਪੰਦਰਾਂ ਦਿਨ ਦੀ ਹੋ ਗਈ। ਬਾਕੀ ਆਏ ਇੱਧਰ ਇਹ ਵੀ ਬਰਾਬਰ ਹੀ ਦਿਨ ਦੀ ਆ, ਇਹਨੇ ਵੀ ਤਕਰੀਬਨ ਪੂਰਾ ਬੂਝਾ ਕਰ ਲਿਆ। ਹੈਗੀ ਬਾਈ ਤਿਹੱਤਰ ਜ਼ੀਰੋ ਇੱਕ ਮੋਟਰ ਪਰ ਆ ਜਿਹੜੀ, ਉਹ ਹੈਗੀ ਆ ਚਾਰ ਸੌ ਅਠਾਹਠ, ਜਿਹੜੀ ਬਹੁਤ ਵਧੀਆ ਹੋਈ ਹੋਈ ਆ ਹਾਲ ਦੀ ਘੜੀ। ਬਾਕੀ ਬਾਈ ਆਪਾਂ ਨੇ ਇੱਕ ਯੂਰੀਆ ਪਾਇਆ ਇਹ 'ਚ, ਇੱਕ ਡਾਏ ਦਾ ਥੈਲਾ, ਇੱਕ ਯੂਰੀਏ ਦਾ, ਤੇ ਉਹ 'ਚ ਕੁਛ ਨਹੀਂ ਪਾਇਆ ਹਜੇ। ਦੂਏ 'ਚ ਦੇਖਾਂਗੇ, ਇੱਕ ਤਾਂ ਦੂਏ 'ਚ ਦੇਖਾਂਗੇ ਬਾਈ, ਜਾਂ ਫਿਰ ਉਹ ਪਾਉਂਗੇ ਆਪਣੀ ਜ਼ਿੰਕ ਆਇਰਨ, ਜਾਂ ਫਿਰ ਕੋਈ ਬੂਸਟਰ ਪਾ ਦੂੰਗੇ ਬਸ, ਹੋਰ ਕੁਛ ਨਹੀਂ ਪਾਉਣਾ ਹੈਗਾ। ਬਹੁਤ ਵਧੀਆ ਇਹ। ਇਹ ਗਈ ਤੀ ਭੱਜ। ਬਾਕੀ ਇਹ 'ਚ ਬਾਈ ਆਪਣਾ ਗੰਨਾ ਤਾਂ।